ਕੈਮਰੇ।
ਮਾਵਾਂ ਬਹੁਤ ਚਾਵਾਂ ਦੇ ਨਾਲ ਆਪਣੇ ਪੁੱਤਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਦੀਆਂ ਨੇ ਤਾਂ ਜੋ ਆਪਣਾ ਭਵਿੱਖ ਸੁਨਹਿਰੀ ਬਣਾ ਸਕਣ, ਪਰ ਕਈ ਵਾਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਏ ਅਤੇ ਉਹਨਾਂ ਦੇ ਸੁਪਨੇ ਜਿਉਂ ਤੇ ਤਿਉਂ ਹੀ ਰਹਿ ਜਾਂਦੇ ਨੇ। ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਦੇ ਪੰਜਾਬੀ ਨੌਜਵਾਨ ਦੇ ਨਾਲ ਵਾਪਰਿਆ ਏ, ਜਿਸ ਦੀ ਕੈਨੇਡਾ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦੀ ਪਛਾਣ ਸੰਯਮ ਵੋਹਰਾ ਵਜੋਂ ਹੋਈ ਹੈ। ਜਾਣਕਾਰੀ ਦੇ ਮੁਤਾਬਕ ਸੰਯਮ ਅਜੇ ਚਾਰ ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ। ਮਾਂ ਤੇ ਉਸ ਸਮੇਂ ਦੁੱਖਾਂ ਦਾ ਪਹਾੜ ਟੁੱਟ ਗਿਆ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਹੁਣ ਉਹਨਾਂ ਦਾ ਪੁੱਤ ਕਦੇ ਵਿਦੇਸ਼ ਤੋਂ ਵਾਪਸ ਨਹੀਂ ਪਰਤੇਗਾ। ਖਬਰ ਹੈ ਕਿ ਉਸਦੇ ਪੁੱਤ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਸੰਯਮ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਉਸਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਮਾਂ ਦਾ ਬਸ ਇੱਕੋ ਹੀ ਕਹਿਣਾ ਹੈ ਕਿ ਪੁੱਤ ਦੀ ਮ੍ਰਿਤਕ ਦੇਹ ਭਾਰਤ ਲਿਆਂਦੀ ਜਾਵੇ ਤਾਂ ਜੋ ਭਾਰਤੀ ਰਸਮਾਂ ਰਿਵਾਜਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਏ।
ਹਾਂਜੀ ਮੈਡਮ, ਕੀ ਨਾਮ ਜੀ?
ਮੋਨਿਕਾ ਵੋਹਰਾ।
ਤੇ ਕੀ ਹੋਇਆ ਤੁਹਾਡਾ ਬੇਟਾ?
ਬੇਟੇ ਨੂੰ ਚਾਰ ਮਹੀਨੇ ਪਹਿਲਾਂ ਕੈਨੇਡਾ ਭੇਜਿਆ ਸੀ ਸਰੀ ਸਟੱਡੀ ਵੀਜ਼ਾ ਲਈ, ਸਟੱਡੀ 'ਤੇ ਗਿਆ ਸੀ। ਹਸਬੈਂਡ ਮੇਰੇ ਹੈ ਨਹੀਂ ਆ, ਸੱਤ ਸਾਲ ਹੋ ਗਏ ਉਹਨਾਂ ਦੀ ਡੈਥ ਨੂੰ। ਬੜੀ ਮੁਸ਼ਕਲ ਕੁਛ ਜੋ ਵੀ ਸੀ ਮੇਰੇ ਕੋਲ ਜਮ੍ਹਾਂ ਪੂੰਜੀ ਖਰਚ ਕਰਕੇ, ਕੁਛ ਕਰਜ਼ੇ ਲੈ ਕੇ ਉਹਨੂੰ ਭੇਜਿਆ ਤਾਂ ਕਿ ਕੱਲ੍ਹ ਨੂੰ ਉਹਦੇ ਚੰਗੇ ਫਿਊਚਰ ਲਈ। ਇੱਕ ਛੇ ਮਈ ਨੂੰ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਿ ਉਹ ਸੁੱਤਾ ਹੀ ਨਹੀਂ ਉੱਠਿਆ।
ਕੀ ਨਾਮ ਸੀ ਬੇਟੇ ਦਾ?
ਸੰਯਮ ਵੋਹਰਾ।
ਕਿੰਨੇ ਸਾਲ ਦਾ ਸੀ?
ਵੀਹ ਸਾਲ ਦਾ।
ਠੀਕ ਹੈ।
ਕਿਹੜੀ ਜਗ੍ਹਾ ਤੇ ਭੇਜਿਆ ਸੀ?
ਕੈਨੇਡਾ, ਸਰੀ।
ਅੱਛਾ ਜੀ।
ਅਤੇ ਹੁਣ ਮੈਨੂੰ ਬਸ ਇਹੀ ਹੈ ਕਿ ਉੱਥੇ ਜਦੋਂ ਮੈਂ ਇਹੀ ਕਿਹਾ ਕਿ ਚਲ ਜੋ ਹੁਣ ਮੈਂ ਆਪਣੇ ਬੇਟੇ ਨੂੰ ਇੱਕ ਅਖੀਰਲੀ ਵਾਰ ਵੇਖਣਾ ਚਾਹੁੰਦੀ ਹਾਂ, ਉਹਨੂੰ ਇੱਥੇ ਲਿਆਇਆ ਜਾਏ ਤਾਂ ਕਿ ਅਸੀਂ ਆਪਣੇ ਇੱਕ ਰੀਤੀ ਰਿਵਾਜ਼ਾਂ ਦੇ ਹਿਸਾਬ ਨਾਲ ਜੋ ਵੀ ਉਹਦਾ ਅੰਤਮ ਹੁੰਦੀਆਂ ਰਿਚੁਅਲਸ ਉਹ ਆਪਾਂ ਪੂਰੀਆਂ ਕਰ ਸਕੀਏ। ਬਟ ਜਦੋਂ ਅਸੀਂ ਉੱਥੇ ਪਤਾ ਕੀਤਾ ਤਾਂ ਉਹ ਬਹੁਤ ਜ਼ਿਆਦਾ ਖਰਚਾ ਪੱਚੀ ਤੋਂ ਤੀਹ ਲੱਖ ਰੁਪਈਆ, ਜੋ ਕਿ ਮਤਲਬ ਮੇਰੇ ਵੱਸੋਂ ਬਾਹਰ ਆ। ਮੈਂ ਉਹ ਵੀ ਸੋਚਿਆ ਚਲੋ ਅਸੀਂ ਉਹ ਵੀ ਨਹੀਂ ਕਰ ਸਕਦੇ। ਮੈਂ ਇਹ ਸੋਚਿਆ, ਬੇਟੇ ਨੂੰ ਕਿਹਾ, ਉੱਥੇ ਵੱਡਾ ਬੇਟਾ ਉੱਥੇ ਉਹਦਾ ਵੱਡਾ ਬ੍ਰਦਰ, ਮੈਂ ਉਹਨੂੰ ਇਹ ਕਿਹਾ ਕਿ ਤੂੰ ਜੋ ਵੀ ਆ ਤੂੰ ਉੱਥੇ ਉਹਦਾ ਦੇਖ ਲੈ, ਉੱਥੇ ਹੀ ਫਿਰ ਆਪਾਂ ਕਰ ਦਿੰਦੇ ਹਾਂ, ਕਿਉਂਕਿ ਸਾਡੀ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਅਸੀਂ ਇੰਨੇ ਪੈਸੇ ਖਰਚ ਕਰ ਸਕੀਏ। ਜਦੋਂ ਉਹਨੇ ਉੱਥੇ ਪਤਾ ਕੀਤਾ, ਉੱਥੇ ਵੀ ਉਹ ਸੱਤ ਤੋਂ ਅੱਠ ਹਜ਼ਾਰ ਡੋਲਰ ਕਹਿ ਰਹੇ ਆ। ਉਹ ਵੀ ਮੇਰੀ ਕੋਈ ਗੁੰਜਾਇਸ਼ ਨਹੀਂ ਹੈ, ਕਿਉਂਕਿ ਮੇਰੇ ਕੋਲ ਜੋ ਵੀ ਸੀਗਾ, ਮੈਂ ਸਿੰਗਲ ਮਦਰ ਹਾਂ, ਮੇਰੇ 'ਤੇ ਪਹਿਲਾਂ ਹੀ ਇੰਨੀਆਂ ਜ਼ਿੰਮੇਵਾਰੀਆਂ, ਹਸਬੈਂਡ ਮੇਰੇ ਪਹਿਲੇ ਨਹੀਂ ਆ, ਅਤੇ ਮੈਂ ਸਿੰਗਲ ਮਦਰ ਹੋ ਕੇ ਬੜੀ ਮੁਸ਼ਕਿਲਾਂ ਨਾਲ ਕਿ ਆਪਣਾ ਬੱਚਿਆਂ ਨੂੰ ਭੇਜਿਆ ਤਾਂ ਕਿ ਕੱਲ੍ਹ ਨੂੰ ਚਲੋ ਚੰਗੇ ਦਿਨ ਆਉਣਗੇ ਕੁਛ, ਬਟ ਉਸ ਤੋਂ ਪਹਿਲਾਂ ਹੀ ਇਹ ਚੀਜ਼ ਹੋ ਗਈ ਹੈ। ਅਤੇ ਹੁਣ ਮੇਰੀ ਬਸ ਸਰਕਾਰ ਅੱਗੇ ਬੇਨਤੀ ਹੈ, ਆਪਣੇ ਸੀ ਐਮ ਸਾਹਿਬ ਅੱਗੇ, ਪੀ ਐਮ ਸਾਹਿਬ ਅੱਗੇ, ਕਿ ਜੋ ਵੀ ਇਸ ਸਿਲਸਿਲੇ 'ਚ ਜਿਸ ਤਰ੍ਹਾਂ ਵੀ ਮਦਦ ਉਹ ਕਰ ਸਕਦੇ ਆ ਮੇਰੀ ਕਰਨ, ਤਾਂ ਕਿ ਮੈਂ ਆਪਣੇ ਬੱਚੇ ਨੂੰ ਇੱਕ ਆਖਰੀ ਟਾਈਮ ਵੇਖ ਸਕਾਂ। ਬਸ ਮੇਰੀ ਤਾਂ ਇਹੀ ਬੇਨਤੀ ਹੈ।
ਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਂ ਅਸ਼ਵਨੀ ਕੁਮਾਰ ਹੈ ਜੀ।
ਜੀ, ਕੀ ਹੋਇਆ ਕਿ ਬੇਟੇ ਨਾਲ?
ਬੇਟੇ ਨੇ ਭਾਜੀ ਬਸ ਕਹਿੰਦੇ ਆ ਵੀ ਰਾਤੀ ਰੋਟੀ ਅਸੀਂ ਖਾ ਕੇ ਆਏ ਨੇ ਤੇ ਉਹਦੇ ਜਿਹੜੇ ਫਰੈਂਡਸ ਨੇ ਜਿਹਨਾਂ ਨਾਲ ਰਹਿੰਦਾ ਸੀ, ਉਹ ਅੰਦਰ ਸੌਂ ਗਏ ਨੇ। ਇਹ ਦਾ ਤਲਖੀ ਲੜਦੀ, ਇਹ ਥੋੜ੍ਹਾ ਜਿਹਾ ਬਰਾਂਡੇ 'ਚ ਪੈ ਗਿਆ। ਜਦੋਂ ਸਵੇਰੇ ਉੱਠਿਆ, ਉਹ ਉਠਾਇਆ ਤੇ ਉਹ ਹੈ ਹੀ ਨਹੀਂ।
ਕਿੰਨੇ ਭੈਣ ਭਰਾ ਹੈਗੇ ਸੀ?
ਕਿੰਨੀ ਤਰੀਕ?
ਇਹ ਦੋ ਭਰਾ ਸੀ ਜੀ ਬਸ।
ਤੇ ਕਿੰਨਾ ਟਾਈਮ ਪਹਿਲਾਂ ਗਏ ਸੀ ਬਾਹਰ?
ਇਹ ਅੱਠ ਜਨਵਰੀ ਪੱਚੀ ਨੂੰ ਗਿਆ ਵਾ ਤੇ ਪੰਜ ਛੇ ਮਈ ਨੂੰ ਉੱਥੇ ਦੀ ਡੈਥ ਹੋ ਗਈ।
ਛੇ ਮਹੀਨੇ।
ਚਾਰ ਮਹੀਨੇ ਚਾਰ ਮਹੀਨੇ ਲਗਭਗ।
ਕਿਸ ਕੰਮ ਲਈ ਬਾਹਰ ਗਏ ਸੀ?
ਇਹ ਸਟੱਡੀ ਬੇਸ ਤੇ ਗਿਆ ਸੀ।
ਠੀਕ ਹੈ, ਹੁਣ ਕੀ ਮੰਗ ਕੀ ਕਰਦੇ?
ਮੰਗ ਇਹ ਕਰਦਾ ਵੀ ਉਹਦਾ ਵੇਖੋ, ਪਹਿਲੇ ਫਾਦਰ ਸਾਹਿਬ ਉਹਦੇ ਹੈ ਨਹੀਂ ਗੇ, ਉਹਨਾਂ ਦੀ ਡੈਥ ਹੋ ਗਈ ਆ। ਅਜੇ ਤੇ ਉਹ ਝਟਕਾ ਨਹੀਂ ਭੁੱਲਿਆ ਤੇ ਇਹ ਦੂਜਾ ਝਟਕਾ ਲੱਗ ਗਿਆ। ਜੋ ਕੁਛ ਹੈ ਸੀ ਕੁਛ ਸਾਰੇ ਆਪਾਂ ਮਦਦ ਮੁਦਦ ਕਰਕੇ ਭੇਜਿਆ, ਕੁਛ ਫਿਰ ਕਰਜ਼ੇ ਲਏ, ਕਰਜ਼ੇ ਜਿਹੜੇ ਕਿ ਅਜੇ ਵੀ ਦੇਣ ਵਾਲੇ ਬੜੇ ਨੇ। ਤੇ ਆਸ ਤੇ ਇਹੋ ਸੀ ਵੀ ਚਲੋ ਜਾਏਗਾ, ਕਮਾਏਗਾ ਤੇ ਆਪਣਾ ਕਰਜ਼ੇ ਲਵਾਂਗੇ, ਗਾਂਹ ਦੀ ਜੀਵਨ ਜਿਹੜਾ ਖੁਸ਼ਹਾਲੀ ਬਣਾਵਾਂਗੇ, ਪਰ ਉਹ ਪਰਮਾਤਮਾ ਨੂੰ ਨਹੀਂ ਮਨਜ਼ੂਰ ਹੋਇਆ।
ਸਰਕਾਰ ਨੂੰ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਇਹ ਮੰਗ ਕਰਦੇ ਆ ਵੀ ਚਲੋ ਇੱਕ ਮਾਂ ਦਾ ਫਰਜ਼ ਹੁੰਦਾ ਵੀ ਬੱਚੇ ਨੂੰ ਆਖਰੀ ਵਾਰ ਦੇਖਣਾ, ਵੀ ਚਲੋ ਜੇ ਉਹ ਸਾਡੀ ਤੇ ਬੋਡੀ ਲਾਉਣ ਦੇ ਵਿੱਚ ਮਦਦ ਕਰਨ ਤੇ ਅਸੀਂ ਬੜੇ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਹ ਅਫੋਰਡ ਨਹੀਂ ਕਰ ਸਕਦੀ, ਕਿਉਂਕਿ ਉੱਥੇ ਖਰਚਾ ਬਹੁਤ ਹੈ।
ਠੀਕ।
ਉੱਥੇ ਦੇ ਸੰਸਕਾਰ ਲਿਆਉਣ ਨੂੰ ਛੱਡੋ, ਸੰਸਕਾਰ ਕਰਨ ਦਾ ਵੀ ਖਰਚਾ ਬਹੁਤ ਹੈ।
ਠੀਕ।
ਮਾਵਾਂ ਬਹੁਤ ਚਾਵਾਂ ਦੇ ਨਾਲ ਆਪਣੇ ਪੁੱਤਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਦੀਆਂ ਨੇ ਤਾਂ ਜੋ ਆਪਣਾ ਭਵਿੱਖ ਸੁਨਹਿਰੀ ਬਣਾ ਸਕਣ, ਪਰ ਕਈ ਵਾਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਏ ਅਤੇ ਉਹਨਾਂ ਦੇ ਸੁਪਨੇ ਜਿਉਂ ਤੇ ਤਿਉਂ ਹੀ ਰਹਿ ਜਾਂਦੇ ਨੇ। ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਦੇ ਪੰਜਾਬੀ ਨੌਜਵਾਨ ਦੇ ਨਾਲ ਵਾਪਰਿਆ ਏ, ਜਿਸ ਦੀ ਕੈਨੇਡਾ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦੀ ਪਛਾਣ ਸੰਯਮ ਵੋਹਰਾ ਵਜੋਂ ਹੋਈ ਹੈ। ਜਾਣਕਾਰੀ ਦੇ ਮੁਤਾਬਕ ਸੰਯਮ ਅਜੇ ਚਾਰ ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ। ਮਾਂ ਤੇ ਉਸ ਸਮੇਂ ਦੁੱਖਾਂ ਦਾ ਪਹਾੜ ਟੁੱਟ ਗਿਆ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਹੁਣ ਉਹਨਾਂ ਦਾ ਪੁੱਤ ਕਦੇ ਵਿਦੇਸ਼ ਤੋਂ ਵਾਪਸ ਨਹੀਂ ਪਰਤੇਗਾ। ਖਬਰ ਹੈ ਕਿ ਉਸਦੇ ਪੁੱਤ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਸੰਯਮ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਉਸਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਮਾਂ ਦਾ ਬਸ ਇੱਕੋ ਹੀ ਕਹਿਣਾ ਹੈ ਕਿ ਪੁੱਤ ਦੀ ਮ੍ਰਿਤਕ ਦੇਹ ਭਾਰਤ ਲਿਆਂਦੀ ਜਾਵੇ ਤਾਂ ਜੋ ਭਾਰਤੀ ਰਸਮਾਂ ਰਿਵਾਜਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਏ।
ਹਾਂਜੀ ਮੈਡਮ, ਕੀ ਨਾਮ ਜੀ?
ਮੋਨਿਕਾ ਵੋਹਰਾ।
ਤੇ ਕੀ ਹੋਇਆ ਤੁਹਾਡਾ ਬੇਟਾ?
ਬੇਟੇ ਨੂੰ ਚਾਰ ਮਹੀਨੇ ਪਹਿਲਾਂ ਕੈਨੇਡਾ ਭੇਜਿਆ ਸੀ ਸਰੀ ਸਟੱਡੀ ਵੀਜ਼ਾ ਲਈ, ਸਟੱਡੀ 'ਤੇ ਗਿਆ ਸੀ। ਹਸਬੈਂਡ ਮੇਰੇ ਹੈ ਨਹੀਂ ਆ, ਸੱਤ ਸਾਲ ਹੋ ਗਏ ਉਹਨਾਂ ਦੀ ਡੈਥ ਨੂੰ। ਬੜੀ ਮੁਸ਼ਕਲ ਕੁਛ ਜੋ ਵੀ ਸੀ ਮੇਰੇ ਕੋਲ ਜਮ੍ਹਾਂ ਪੂੰਜੀ ਖਰਚ ਕਰਕੇ, ਕੁਛ ਕਰਜ਼ੇ ਲੈ ਕੇ ਉਹਨੂੰ ਭੇਜਿਆ ਤਾਂ ਕਿ ਕੱਲ੍ਹ ਨੂੰ ਉਹਦੇ ਚੰਗੇ ਫਿਊਚਰ ਲਈ।
ਇੱਕ ਛੇ ਮਈ ਨੂੰ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਿ ਉਹ ਸੁੱਤਾ ਹੀ ਨਹੀਂ ਉੱਠਿਆ।
ਕੀ ਨਾਮ ਸੀ ਬੇਟੇ ਦਾ?
ਸੰਯਮ ਵੋਹਰਾ।
ਕਿੰਨੇ ਸਾਲ ਦਾ ਸੀ?
ਵੀਹ ਸਾਲ ਦਾ।
ਠੀਕ ਹੈ।
ਕਿਹੜੀ ਜਗ੍ਹਾ ਤੇ ਭੇਜਿਆ ਸੀ?
ਕੈਨੇਡਾ, ਸਰੀ।
ਠੀਕ ਹੈ।
ਅਤੇ ਹੁਣ ਮੈਨੂੰ ਬਸ ਇਹੀ ਹੈ ਕਿ ਉੱਥੇ ਜਦੋਂ ਮੈਂ ਇਹੀ ਕਿਹਾ ਕਿ ਚਲ ਜੋ ਹੁਣ ਮੈਂ ਆਪਣੇ ਬੇਟੇ ਨੂੰ ਇੱਕ ਅਖੀਰਲੀ ਵਾਰ ਵੇਖਣਾ ਚਾਹੁੰਦੀ ਹਾਂ, ਉਹਨੂੰ ਇੱਥੇ ਲਿਆਇਆ ਜਾਏ ਤਾਂ ਕਿ ਅਸੀਂ ਆਪਣੇ ਇੱਕ ਰੀਤੀ ਰਿਵਾਜ਼ਾਂ ਦੇ ਹਿਸਾਬ ਨਾਲ ਜੋ ਵੀ ਉਹਦਾ ਅੰਤਮ ਹੁੰਦੀਆਂ ਰਿਚੁਅਲਸ ਉਹ ਆਪਾਂ ਪੂਰੀਆਂ ਕਰ ਸਕੀਏ। ਬਟ ਜਦੋਂ ਅਸੀਂ ਉੱਥੇ ਪਤਾ ਕੀਤਾ ਤਾਂ ਉਹ ਬਹੁਤ ਜ਼ਿਆਦਾ ਖਰਚਾ ਪੱਚੀ ਤੋਂ ਤੀਹ ਲੱਖ ਰੁਪਈਆ, ਜੋ ਕਿ ਮਤਲਬ ਮੇਰੇ ਵੱਸੋਂ ਬਾਹਰ ਆ। ਮੈਂ ਉਹ ਵੀ ਸੋਚਿਆ ਚਲੋ ਅਸੀਂ ਉਹ ਵੀ ਨਹੀਂ ਕਰ ਸਕਦੇ। ਮੈਂ ਇਹ ਸੋਚਿਆ, ਬੇਟੇ ਨੂੰ ਕਿਹਾ, ਉੱਥੇ ਵੱਡਾ ਬੇਟਾ ਉੱਥੇ ਉਹਦਾ ਵੱਡਾ ਬ੍ਰਦਰ, ਮੈਂ ਉਹਨੂੰ ਇਹ ਕਿਹਾ ਕਿ ਤੂੰ ਜੋ ਵੀ ਆ ਤੂੰ ਉੱਥੇ ਉਹਦਾ ਦੇਖ ਲੈ, ਉੱਥੇ ਹੀ ਫਿਰ ਆਪਾਂ ਕਰ ਦਿੰਦੇ ਹਾਂ, ਕਿਉਂਕਿ ਸਾਡੀ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਅਸੀਂ ਇੰਨੇ ਪੈਸੇ ਖਰਚ ਕਰ ਸਕੀਏ। ਜਦੋਂ ਉਹਨੇ ਉੱਥੇ ਪਤਾ ਕੀਤਾ, ਉੱਥੇ ਵੀ ਉਹ ਸੱਤ ਤੋਂ ਅੱਠ ਹਜ਼ਾਰ ਡਾਲਰ ਕਹਿ ਰਹੇ ਆ। ਉਹ ਵੀ ਮੇਰੀ ਕੋਈ ਗੁੰਜਾਇਸ਼ ਨਹੀਂ ਹੈ, ਕਿਉਂਕਿ ਮੇਰੇ ਕੋਲ ਜੋ ਵੀ ਸੀਗਾ, ਮੈਂ ਸਿੰਗਲ ਮਦਰ ਹਾਂ, ਮੇਰੇ 'ਤੇ ਪਹਿਲਾਂ ਹੀ ਇੰਨੀਆਂ ਜ਼ਿੰਮੇਵਾਰੀਆਂ, ਹਸਬੈਂਡ ਮੇਰੇ ਪਹਿਲੇ ਨਹੀਂ ਆ, ਅਤੇ ਮੈਂ ਸਿੰਗਲ ਮਦਰ ਹੋ ਕੇ ਬੜੀ ਮੁਸ਼ਕਿਲਾਂ ਨਾਲ ਕਿ ਆਪਣਾ ਬੱਚਿਆਂ ਨੂੰ ਭੇਜਿਆ ਤਾਂ ਕਿ ਕੱਲ੍ਹ ਨੂੰ ਚਲੋ ਚੰਗੇ ਦਿਨ ਆਉਣਗੇ ਕੁਛ, ਬਟ ਉਸ ਤੋਂ ਪਹਿਲਾਂ ਹੀ ਇਹ ਚੀਜ਼ ਹੋ ਗਈ ਹੈ। ਅਤੇ ਹੁਣ ਮੇਰੀ ਬਸ ਸਰਕਾਰ ਅੱਗੇ ਬੇਨਤੀ ਹੈ, ਆਪਣੇ ਸੀ ਐਮ ਸਾਹਿਬ ਅੱਗੇ, ਪੀ ਐਮ ਸਾਹਿਬ ਅੱਗੇ, ਕਿ ਜੋ ਵੀ ਇਸ ਸਿਲਸਿਲੇ 'ਚ ਜਿਸ ਤਰ੍ਹਾਂ ਵੀ ਮਦਦ ਉਹ ਕਰ ਸਕਦੇ ਆ ਮੇਰੀ ਕਰਨ, ਤਾਂ ਕਿ ਮੈਂ ਆਪਣੇ ਬੱਚੇ ਨੂੰ ਇੱਕ ਆਖਰੀ ਟਾਈਮ ਵੇਖ ਸਕਾਂ। ਬਸ ਮੇਰੀ ਤਾਂ ਇਹੀ ਬੇਨਤੀ ਹੈ।
ਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਂ ਅਸ਼ਵਨੀ ਕੁਮਾਰ ਹੈ ਜੀ।
ਜੀ, ਕੀ ਹੋਇਆ ਕਿ ਬੇਟੇ ਨਾਲ?
ਬੇਟੇ ਨੇ ਭਾਜੀ ਬਸ ਕਹਿੰਦੇ ਆ ਵੀ ਰਾਤੀ ਰੋਟੀ ਉੱਥੇ ਖਾ ਕੇ ਆਏ ਨੇ ਤੇ ਉਹਦੇ ਜਿਹੜੇ ਫਰੈਂਡਸ ਨੇ ਜਿਹਨਾਂ ਨਾਲ ਰਹਿੰਦਾ ਸੀ, ਉਹ ਅੰਦਰ ਸੌਂ ਗਏ ਨੇ। ਇਹ ਦਾ ਤਲਖੀ ਲੜਦੀ, ਇਹ ਥੋੜ੍ਹਾ ਜਿਹਾ ਬਰਾਂਡੇ 'ਚ ਪੈ ਗਿਆ। ਜਦੋਂ ਸਵੇਰੇ ਉੱਠਿਆ, ਉਹ ਉਠਾਇਆ ਤੇ ਉਹ ਹੈ ਹੀ ਨਹੀਂ।
ਕਿੰਨੇ ਭੈਣ ਭਰਾ ਗਏ ਸੀ?
ਕਿੰਨੀ ਤਰੀਕ?
ਇਹ ਦੋ ਭਰਾ ਸੀ ਜੀ ਬਸ।
ਤੇ ਕਿੰਨਾ ਟਾਈਮ ਪਹਿਲਾਂ ਗਏ ਸੀ ਬਾਹਰ?
ਇਹ ਅੱਠ ਜਨਵਰੀ ਪੱਚੀ ਨੂੰ ਗਿਆ ਵਾ ਤੇ ਪੰਜ ਛੇ ਮਈ ਨੂੰ ਉੱਥੇ ਦੀ ਡੈਥ ਹੋ ਗਈ। ਚਾਰ ਮਹੀਨੇ ਚਾਰ ਮਹੀਨੇ ਲਗਭਗ।
ਕਿਸ ਕੰਮ ਲਈ ਬਾਹਰ ਗਏ ਸੀ?
ਇਹ ਸਟੱਡੀ ਬੇਸ ਤੇ ਗਿਆ ਸੀ।
ਠੀਕ ਹੈ। ਹੁਣ ਕੀ ਮੰਗ ਕੀ ਕਰਦੇ?
ਮੰਗ ਇਹ ਕਰਦਾ ਵੀ ਉਹਦਾ ਵੇਖੋ, ਪਹਿਲੇ ਫਾਦਰ ਸਾਹਿਬ ਉਹਦੇ ਹੈ ਨਹੀਂ ਗੇ, ਉਹਨਾਂ ਦੀ ਡੈਥ ਹੋ ਗਈ ਆ। ਅਜੇ ਤੇ ਉਹ ਝਟਕਾ ਨਹੀਂ ਭੁੱਲਿਆ ਤੇ ਇਹ ਦੂਜਾ ਝਟਕਾ ਲੱਗ ਗਿਆ। ਜੋ ਕੁਛ ਹੈ ਸੀ ਕੁਛ ਸਾਰੇ ਆਪਾਂ ਮਦਦ ਮੁਦਦ ਕਰਕੇ ਭੇਜਿਆ, ਕੁਛ ਫਿਰ ਕਰਜ਼ੇ ਲਏ, ਕਰਜ਼ੇ ਜਿਹੜੇ ਕਿ ਅਜੇ ਵੀ ਦੇਣ ਵਾਲੇ ਬੜੇ ਨੇ। ਤੇ ਆਸ ਤੇ ਇਹੋ ਸੀ ਵੀ ਚਲੋ ਜਾਏਗਾ, ਕਮਾਏਗਾ ਤੇ ਆਪਣਾ ਕਰਜ਼ੇ ਲਾਵਾਂਗੇ, ਗਾਂਹ ਦੀ ਜੀਵਨ ਜਿਹੜਾ ਖੁਸ਼ਹਾਲੀ ਬਣਾਵਾਂਗੇ, ਪਰ ਉਹ ਪਰਮਾਤਮਾ ਨੂੰ ਨਹੀਂ ਮਨਜ਼ੂਰ ਹੋਇਆ।
ਸਰਕਾਰ ਨੂੰ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਇਹੋ ਮੰਗ ਕਰਦੇ ਆ ਵੀ ਚਲੋ ਇੱਕ ਮਾਂ ਦਾ ਫਰਜ਼ ਹੁੰਦਾ ਵੀ ਬੱਚੇ ਨੂੰ ਆਖਰੀ ਵਾਰ ਦੇਖਣਾ, ਵੀ ਚਲੋ ਜੇ ਉਹ ਸਾਡੀ ਤੇ ਬੋਡੀ ਲਾਉਣ ਦੇ ਵਿੱਚ ਮਦਦ ਕਰਨ ਤੇ ਅਸੀਂ ਬੜੇ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਹ ਅਫੋਰਡ ਨਹੀਂ ਕਰ ਸਕਦੀ, ਕਿਉਂਕਿ ਉੱਥੇ ਖਰਚਾ ਬਹੁਤ ਹੈ।
ਠੀਕ।
ਉੱਥੇ ਦੇ ਸੰਸਕਾਰ ਲਿਆਉਣ ਨੂੰ ਛੱਡੋ, ਸੰਸਕਾਰ ਕਰਨ ਦਾ ਵੀ ਖਰਚਾ ਬਹੁਤ ਹੈ।
ਠੀਕ ਹੈ।
ਕੈਮਰੇ।
ਮਾਵਾਂ ਬਹੁਤ ਚਾਵਾਂ ਦੇ ਨਾਲ ਆਪਣੇ ਪੁੱਤਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਦੀਆਂ ਨੇ ਤਾਂ ਜੋ ਆਪਣਾ ਭਵਿੱਖ ਸੁਨਹਿਰੀ ਬਣਾ ਸਕਣ, ਪਰ ਕਈ ਵਾਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਏ ਅਤੇ ਉਹਨਾਂ ਦੇ ਸੁਪਨੇ ਜਿਉਂ ਤੇ ਤਿਉਂ ਹੀ ਰਹਿ ਜਾਂਦੇ ਨੇ। ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਦੇ ਪੰਜਾਬੀ ਨੌਜਵਾਨ ਦੇ ਨਾਲ ਵਾਪਰਿਆ ਏ, ਜਿਸ ਦੀ ਕੈਨੇਡਾ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦੀ ਪਛਾਣ ਸੰਯਮ ਵੋਹਰਾ ਵਜੋਂ ਹੋਈ ਹੈ। ਜਾਣਕਾਰੀ ਦੇ ਮੁਤਾਬਕ ਸੰਯਮ ਅਜੇ ਚਾਰ ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ। ਮਾਂ ਤੇ ਉਸ ਸਮੇਂ ਦੁੱਖਾਂ ਦਾ ਪਹਾੜ ਟੁੱਟ ਗਿਆ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਹੁਣ ਉਹਨਾਂ ਦਾ ਪੁੱਤ ਕਦੇ ਵਿਦੇਸ਼ ਤੋਂ ਵਾਪਸ ਨਹੀਂ ਪਰਤੇਗਾ। ਖਬਰ ਹੈ ਕਿ ਉਸਦੇ ਪੁੱਤ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਸੰਯਮ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਉਸਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਮਾਂ ਦਾ ਬਸ ਇੱਕੋ ਹੀ ਕਹਿਣਾ ਹੈ ਕਿ ਪੁੱਤ ਦੀ ਮ੍ਰਿਤਕ ਦੇਹ ਭਾਰਤ ਲਿਆਂਦੀ ਜਾਵੇ ਤਾਂ ਜੋ ਭਾਰਤੀ ਰਸਮਾਂ ਰਿਵਾਜਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਏ।
ਹਾਂਜੀ ਮੈਡਮ, ਕੀ ਨਾਮ ਜੀ?
ਮੋਨਿਕਾ ਵੋਹਰਾ।
ਤੇ ਕੀ ਹੋਇਆ ਤੁਹਾਡਾ ਬੇਟਾ?
ਬੇਟੇ ਨੂੰ ਚਾਰ ਮਹੀਨੇ ਪਹਿਲਾਂ ਕੈਨੇਡਾ ਭੇਜਿਆ ਸੀ ਸਰੀ ਸਟੱਡੀ ਵੀਜ਼ਾ ਲਈ, ਸਟੱਡੀ 'ਤੇ ਗਿਆ ਸੀ। ਹਸਬੈਂਡ ਮੇਰੇ ਹੈ ਨਹੀਂ ਆ, ਸੱਤ ਸਾਲ ਹੋ ਗਏ ਉਹਨਾਂ ਦੀ ਡੈਥ ਨੂੰ। ਬੜੀ ਮੁਸ਼ਕਲ ਕੁਛ ਜੋ ਵੀ ਹੀ ਮੇਰੇ ਕੋਲ ਜਮ੍ਹਾਂ ਪੂੰਜੀ ਖਰਚ ਕਰਕੇ, ਕੁਛ ਕਰਜ਼ੇ ਲੈ ਕੇ ਉਹਨੂੰ ਭੇਜਿਆ ਤਾਂ ਕਿ ਕੱਲ੍ਹ ਨੂੰ ਉਹਦੇ ਚੰਗੇ ਫਿਊਚਰ ਲਈ। ਇੱਕ ਛੇ ਮਈ ਨੂੰ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਿ ਉਹ ਸੁੱਤਾ ਹੀ ਨਹੀਂ ਉੱਠਿਆ।
ਕੀ ਨਾਮ ਸੀ ਬੇਟੇ ਦਾ?
ਸੰਯਮ ਵੋਹਰਾ।
ਕਿੰਨੇ ਸਾਲ ਦਾ ਸੀ?
ਵੀਹ ਸਾਲ ਦਾ।
ਠੀਕ ਹੈ।
ਕਿਹੜੀ ਜਗ੍ਹਾ ਤੇ ਭੇਜਿਆ ਸੀ?
ਕੈਨੇਡਾ, ਸਰੀ।
ਠੀਕ ਹੈ।
ਅਤੇ ਹੁਣ ਮੈਨੂੰ ਬਸ ਇਹੀ ਹੈ ਕਿ ਉੱਥੇ ਜਦੋਂ ਮੈਂ ਇਹੀ ਕਿਹਾ ਕਿ ਚਲ ਜੋ ਹੁਣ ਮੈਂ ਆਪਣੇ ਬੇਟੇ ਨੂੰ ਇੱਕ ਅਖੀਰਲੀ ਵਾਰ ਵੇਖਣਾ ਚਾਹੁੰਦੀ ਹਾਂ, ਉਹਨੂੰ ਇੱਥੇ ਲਿਆਇਆ ਜਾਏ ਤਾਂ ਕਿ ਅਸੀਂ ਆਪਣੇ ਇੱਕ ਰੀਤੀ ਰਿਵਾਜ਼ਾਂ ਦੇ ਹਿਸਾਬ ਨਾਲ ਜੋ ਵੀ ਉਹਦਾ ਅੰਤਮ ਹੁੰਦੀਆਂ ਰਿਚੁਅਲਸ ਉਹ ਆਪਾਂ ਪੂਰੀਆਂ ਕਰ ਸਕੀਏ। ਬਟ ਜਦੋਂ ਅਸੀਂ ਉੱਥੇ ਪਤਾ ਕੀਤਾ ਤਾਂ ਉਹ ਬਹੁਤ ਜ਼ਿਆਦਾ ਖਰਚਾ ਪੱਚੀ ਤੋਂ ਤੀਹ ਲੱਖ ਰੁਪਈਆ, ਜੋ ਕਿ ਮਤਲਬ ਮੇਰੇ ਵੱਸੋਂ ਬਾਹਰ ਆ। ਮੈਂ ਉਹ ਵੀ ਸੋਚਿਆ ਚਲੋ ਅਸੀਂ ਉਹ ਵੀ ਨਹੀਂ ਕਰ ਸਕਦੇ। ਮੈਂ ਇਹ ਸੋਚਿਆ, ਬੇਟੇ ਨੂੰ ਕਿਹਾ, ਉੱਥੇ ਵੱਡਾ ਬੇਟਾ ਉੱਥੇ ਉਹਦਾ ਵੱਡਾ ਬ੍ਰਦਰ, ਮੈਂ ਉਹਨੂੰ ਇਹ ਕਿਹਾ ਕਿ ਤੂੰ ਜੋ ਵੀ ਆ ਤੂੰ ਉੱਥੇ ਉਹਦਾ ਦੇਖ ਲੈ, ਉੱਥੇ ਹੀ ਫਿਰ ਆਪਾਂ ਕਰ ਦਿੰਦੇ ਹਾਂ, ਕਿਉਂਕਿ ਸਾਡੀ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਅਸੀਂ ਇੰਨੇ ਪੈਸੇ ਖਰਚ ਕਰ ਸਕੀਏ। ਜਦੋਂ ਉਹਨੇ ਉੱਥੇ ਪਤਾ ਕੀਤਾ, ਉੱਥੇ ਵੀ ਉਹ ਸੱਤ ਤੋਂ ਅੱਠ ਹਜ਼ਾਰ ਡੋਲਰ ਕਹਿ ਰਹੇ ਆ। ਉਹ ਵੀ ਮੇਰੀ ਕੋਈ ਗੁੰਜਾਇਸ਼ ਨਹੀਂ ਹੈ, ਕਿਉਂਕਿ ਮੇਰੇ ਕੋਲ ਜੋ ਵੀ ਸੀਗਾ, ਮੈਂ ਸਿੰਗਲ ਮਦਰ ਹਾਂ, ਮੇਰੇ 'ਤੇ ਪਹਿਲਾਂ ਹੀ ਇੰਨੀਆਂ ਜ਼ਿੰਮੇਵਾਰੀਆਂ, ਹਸਬੈਂਡ ਮੇਰੇ ਪਹਿਲੇ ਨਹੀਂ ਆ, ਅਤੇ ਮੈਂ ਸਿੰਗਲ ਮਦਰ ਹੋ ਕੇ ਬੜੀ ਮੁਸ਼ਕਿਲਾਂ ਨਾਲ ਕਿ ਆਪਣਾ ਬੱਚਿਆਂ ਨੂੰ ਭੇਜਿਆ ਤਾਂ ਕਿ ਕੱਲ੍ਹ ਨੂੰ ਚਲੋ ਚੰਗੇ ਦਿਨ ਆਉਣਗੇ ਕੁਛ, ਬਟ ਉਸ ਤੋਂ ਪਹਿਲਾਂ ਹੀ ਇਹ ਚੀਜ਼ ਹੋ ਗਈ ਹੈ। ਅਤੇ ਹੁਣ ਮੇਰੀ ਬਸ ਸਰਕਾਰ ਅੱਗੇ ਬੇਨਤੀ ਹੈ, ਆਪਣੇ ਸੀ ਐਮ ਸਾਹਿਬ ਅੱਗੇ, ਪੀ ਐਮ ਸਾਹਿਬ ਅੱਗੇ, ਕਿ ਜੋ ਵੀ ਇਸ ਸਿਲਸਿਲੇ 'ਚ ਜਿਸ ਤਰ੍ਹਾਂ ਵੀ ਮਦਦ ਉਹ ਕਰ ਸਕਦੇ ਆ ਮੇਰੀ ਕਰਨ, ਤਾਂ ਕਿ ਮੈਂ ਆਪਣੇ ਬੱਚੇ ਨੂੰ ਇੱਕ ਆਖਰੀ ਟਾਈਮ ਵੇਖ ਸਕਾਂ। ਬਸ ਮੇਰੀ ਤਾਂ ਇਹੀ ਬੇਨਤੀ ਹੈ।
ਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਂ ਅਸ਼ਵਨੀ ਕੁਮਾਰ ਹੈ ਜੀ।
ਜੀ, ਕੀ ਹੋਇਆ ਕਿ ਬੇਟੇ ਨਾਲ?
ਬੇਟੇ ਨੇ ਭਾਜੀ ਬਸ ਕਹਿੰਦੇ ਆ ਵੀ ਰਾਤੀ ਰੋਟੀ ਉੱਥੇ ਖਾ ਕੇ ਆਏ ਨੇ ਤੇ ਉਹਦੇ ਜਿਹੜੇ ਫਰੈਂਡਸ ਨੇ ਜਿਹਨਾਂ ਨਾਲ ਰਹਿੰਦਾ ਸੀ, ਉਹ ਅੰਦਰ ਸੌਂ ਗਏ ਨੇ। ਇਹ ਕਹਿੰਦਾ ਮੈਂ ਤਲਖੀ ਲੜਦੀ, ਇਹ ਥੋੜ੍ਹਾ ਜਿਹਾ ਬਰਾਂਡੇ 'ਚ ਪੈ ਗਿਆ। ਜਦੋਂ ਸਵੇਰੇ ਉੱਠਿਆ, ਉਹਨੂੰ ਉਠਾਇਆ ਤੇ ਉਹ ਹੈ ਹੀ ਨਹੀਂ।
ਕਿੰਨੇ ਭੈਣ ਭਰਾ ਗਏ ਸੀ?
ਕਿੰਨੀ ਤਰੀਕ?
ਇਹ ਦੋ ਭਰਾ ਸੀ ਜੀ ਬਸ।
ਤੇ ਕਿੰਨਾ ਟਾਈਮ ਪਹਿਲਾਂ ਗਏ ਸੀ ਬਾਹਰ?
ਇਹ ਅੱਠ ਜਨਵਰੀ ਪੱਚੀ ਨੂੰ ਗਿਆ ਵਾ ਤੇ ਪੰਜ ਛੇ ਮਈ ਨੂੰ ਉੱਥੇ ਦੀ ਡੈਥ ਹੋ ਗਈ। ਚਾਰ ਮਹੀਨੇ ਚਾਰ ਮਹੀਨੇ ਲਗਭਗ।
ਕਿਸ ਕੰਮ ਲਈ ਬਾਹਰ ਗਏ ਸੀ?
ਇਹ ਸਟੱਡੀ ਬੇਸ ਤੇ ਗਿਆ ਸੀ।
ਠੀਕ ਹੈ। ਹੁਣ ਕੀ ਮੰਗ ਕੀ ਕਰਦੇ?
ਮੰਗ ਇਹ ਕਰਦਾ ਵੀ ਉਹਦਾ ਵੇਖੋ, ਪਹਿਲੇ ਫਾਦਰ ਸਾਹਿਬ ਉਹਦੇ ਹੈ ਨਹੀਂ ਗੇ, ਉਹਨਾਂ ਦੀ ਡੈਥ ਹੋ ਗਈ ਆ। ਅਜੇ ਤੇ ਉਹ ਝਟਕਾ ਨਹੀਂ ਭੁੱਲਿਆ ਤੇ ਇਹ ਦੂਜਾ ਝਟਕਾ ਲੱਗ ਗਿਆ। ਜੋ ਕੁਛ ਹੈ ਸੀ, ਕੁਛ ਸਾਰੇ ਆਪਾਂ ਮਦਦ ਮੁਦਦ ਕਰਕੇ ਭੇਜਿਆ, ਕੁਛ ਫਿਰ ਕਰਜ਼ੇ ਲਏ, ਕਰਜ਼ੇ ਜਿਹੜੇ ਕਿ ਅਜੇ ਵੀ ਦੇਣ ਵਾਲੇ ਬੜੇ ਨੇ। ਤੇ ਆਸ ਤੇ ਇਹੋ ਸੀ ਵੀ ਚਲੋ ਜਾਏਗਾ, ਕਮਾਏਗਾ ਤੇ ਆਪਣਾ ਕਰਜ਼ੇ ਲਾਵਾਂਗੇ, ਗਾਂਹ ਦੀ ਜੀਵਨ ਜਿਹੜਾ ਖੁਸ਼ਹਾਲੀ ਬਣਾਵਾਂਗੇ, ਪਰ ਉਹ ਪਰਮਾਤਮਾ ਨੂੰ ਨਹੀਂ ਮਨਜ਼ੂਰ ਹੋਇਆ।
ਸਰਕਾਰ ਨੂੰ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਇਹੋ ਮੰਗ ਕਰਦੇ ਆ ਵੀ ਚਲੋ ਇੱਕ ਮਾਂ ਦਾ ਫਰਜ਼ ਹੁੰਦਾ ਵੀ ਬੱਚੇ ਨੂੰ ਆਖਰੀ ਵਾਰ ਦੇਖਣਾ, ਵੀ ਚਲੋ ਜੇ ਉਹ ਸਾਡੀ ਤੇ ਬੋਡੀ ਲਾਉਣ ਦੇ ਵਿੱਚ ਮਦਦ ਕਰਨ ਤੇ ਅਸੀਂ ਬੜੇ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਹ ਅਫੋਰਡ ਨਹੀਂ ਕਰ ਸਕਦੀ, ਕਿਉਂਕਿ ਉੱਥੇ ਖਰਚਾ ਬਹੁਤ ਹੈ।
ਠੀਕ।
ਉੱਥੇ ਦੇ ਸੰਸਕਾਰ ਲਿਆਉਣ ਨੂੰ ਛੱਡੋ, ਸੰਸਕਾਰ ਕਰਨ ਦਾ ਵੀ ਖਰਚਾ ਬਹੁਤ ਹੈ।
ਠੀਕ।